ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਕਰਦੇ ਤੁਸੀਂ ਸਭ ਠੀਕ ਠਾਕ, ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਧਰ ਫਰੈਂਡ ਤੁਸੀਂ ਦੇਖ ਸਕਦੇ ਹੋ, ਦਿਨ ਸਵੇਰ ਦਾ ਟਾਈਮ ਹੈ, ਦਿਨ ਦਾ, ਤੇ ਇੱਧਰ ਅਸੀਂ ਕੰਮ ਕਾਰ ਸਾਰਾ ਕਰਨਾ ਸੀ। ਸਭ ਤੋਂ ਪਹਿਲਾਂ ਮੈਂ ਖੋਲ੍ਹਣਾ ਸਾਰੇ ਘਰ ਦੀ ਦਾ ਵਿੰਡੋ, ਕਿਉਂਕਿ ਪਹਿਲਾਂ 3-4 ਦਿਨ ਲਗਾਤਾਰ ਬਰਸਾਤ ਹੋਈ ਸੀ ਤੇ ਇਹਦਾ ਕਰਕੇ ਘਰ 'ਚ ਥੋੜ੍ਹੀ ਜਿਹੀ ਮਤਲਬ ਹਵਾ ਲੱਗੇ ਤਾਜ਼ੀ, ਬੱਦਲ ਮਾਂਜੇ ਜਿਹੇ ਖੋਲ੍ਹੇ ਆ, ਹਾਈ ਬੈਂਚ ਦੀ bathroom ਖੋਲ੍ਹੀ ਆ। ਜਦੋਂ ਨਾ ਲਗਾਤਾਰ ਬਰਸਾਤ ਹੁੰਦੀ ਆ ਨਾ 2-4 ਦਿਨ, ਘਰ ਨੂੰ ਹਵਾ ਲੱਗਣੀ ਬੜੀ ਜ਼ਰੂਰੀ ਹੁੰਦੀ ਹੈ। ਇਹਦਾ ਕਰਕੇ ਸਾਨੂੰ ਹਵਾ ਲਈ ਖਿੜਕੀਆਂ ਜਿਹੜੀਆਂ ਖੋਲ੍ਹ ਦੇਣੀਆਂ ਚਾਹੀਦੀਆਂ ਨੇ ਸਵੇਰੇ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਇਹਦੇ ਨਾਲ ਹੀ ਮੈਂ ਲਾਈ ਹੋਈ ਮਸ਼ੀਨ। ਤੇ ਹੁਣ ਤਾਂ ਚਲੋ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਪਹਿਲੇ ਹਫ਼ਤੇ ਦੀ ਵੀਡੀਓ ਮੇਰੇ ਕੋਲ ਵੇਖਣੀ ਇਸ ਕਰਕੇ ਪਾਈ ਨਹੀਂ ਗਈ। ਆਹ ਦੇਖ ਸਕਦੇ ਸਾਰਾ ਅੱਜ ਕੰਮ ਕਰ ਪਿਆ ਹੈ। ਇੱਧਰ ਅਸੀਂ ਮੰਗਾਏ ਸੀ ਮੀਸ਼ੋ ਤੋਂ ਕੁਛ ਸਮਾਨ ਬਾਥਰੂਮ ਲਈ, ਲਾਲਾਂ ਤੇ ਪਾ ਰਹੇ ਨੇ, ਪਰ ਇਹ ਬਿਲਕੁਲ ਹੀ ਨਾ ਸਮਾਨ ਵਧੀਆ, ਪਰ ਜਿਹੜੀ ਇਹਦੀ ਟੇਪ ਸੀ ਨਾ, ਤੁਹਾਨੂੰ ਦਿਖਾਉਂਦੀ ਮੈਂ, ਬਿਲਕੁਲ ਹੀ ਹਲਕੀ ਨਿਕਲੀ, ਸਭ ਕੁਛ ਝੜ ਕੇ ਵੇਖ ਵੀ ਪਿਆ। ਸ਼ੁਕਰ ਹੈ ਜਿਹੜਾ ਕੋਈ ਸਮਾਨ ਦਾ ਨੁਕਸਾਨ ਨਹੀਂ ਹੋਇਆ। ਤੇ ਮੈਨੂੰ ਵਧੀਆ ਟੇਪ ਲਿਆ ਕੇ ਲਾਵਾਂਗੇ ਤੇ ਘਰ ਜਿਹੜੇ ਲਾਉਂਦੇ ਆ, ਤੁਹਾਨੂੰ ਦਿਖਾਵਾਂਗੇ ਵੀਡੀਓ। ਆਹ ਸਰਫ ਮੈਂ ਪਾ ਕੇ ਰੱਖੀ ਸੀ, ਤੇ ਲਾਵਾਂਗੇ ਆਪਣੇ ਵਾਸਤੇ। ਵਧੀਆ 100 ਰੁਪੀਸ ਦੀ ਆਈ, ਕੋਈ ਜ਼ਿਆਦਾ ਮਹਿੰਗਾ। ਬਾਹਰ ਲਾਵਾਂਗੇ ਝਾੜੂ, ਕਿਉਂਕਿ ਬਹੁਤ ਜ਼ਿਆਦਾ ਧੁੱਪ ਲੱਗੀ ਹੈ, ਸਵੇਰੇ ਖਿਲਾਰਾ ਪਿਆ ਹੈ।
ਇਹ ਝਾੜੂ, ਸਵੇਰ ਦਾ ਟਾਈਮ।
ਇੱਧਰ ਦੇਖਾਂਗੇ ਸਵੇਰੇ ਸਾਰਾ ਕੰਮ
ਇਹਨਾਂ ਨੂੰ ਮੰਮੀ ਭੁੱਖੀ ਰੱਖਦੀ ਹੈ।
ਕੰਮ ਤੁਸੀਂ ਦੇਖ ਸਕਦੇ ਹੋ।
ਅੰਸ਼ ਵੇਲਾ ਇਹਦੇ ਪਾਪਾ ਆਖੇ ਨਹੀਂ ਲੱਗਦਾ, ਬੜਾ ਹੀ ਮੁੰਡਾ ਨਾ।
ਬਹੁਤ ਜ਼ਿਆਦਾ ਲੱਗੇ ਤੇ ਲਾਉਣਾ ਹੀ ਪੈਂਦਾ ਵਾ। ਇੱਥੇ ਤੇ ਫੁੱਲ ਝਾੜੂ ਪੋਰਚ 'ਚ ਲਾ ਲਾਂਗੇ ਤੇ ਦੂਸਰੇ ਵਾਰੀ ਇੱਧਰੋਂ ਮਾਂਜੇ ਨਾਲ ਝਾੜੂ ਜਿਹੜੇ ਇਕੱਠੇ ਇਕੱਠੇ ਹੋ ਜਾਂਦੇ ਨੇ, ਤੇ ਇੱਕ ਥਾਂ ਹੋਰ ਝਾੜੂ ਨਾਲ ਲਾ ਲਈਦਾ, ਜਦੋਂ ਚਲੋ ਬੜਾ ਤੇ ਮਾਂਜੇ ਲਗਾ ਲਈਦਾ। ਦੇਖ ਸਕਦੇ ਹੋ, ਮੈਂ ਲਾਉਂਗੀ ਝਾੜੂ ਹੁਣ ਤੁਹਾਨੂੰ ਦੇਖ ਸਕਦੇ ਤੇ ਨਾਲ ਨਾਲ ਇੱਕ ਹੋਰ ਇੱਥੇ ਮੀਸ਼ੋ, ਸੌਰੀ, ਮੀਸ਼ੋ ਤੋਂ ਨਹੀਂ ਕੀਤਾ, Flipkart ਤੋਂ ਆਰਡਰ ਕੀਤਾ ਸੀ, ਉਹ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਜੇ ਤੁਹਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਨਾਲ ਦੀ ਨਾਲ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਇੱਥੇ ਮੈਂ ਰੱਖ ਲਿਆ ਸਾਰਾ ਸਮਾਨ, ਹੁਣ ਲਾਵਾਂਗੇ ਝਾੜੂ। ਧੁੱਪ ਚੜ੍ਹਦੇ ਦਿਨ ਦੀ ਆ ਜਾਂਦੀ ਹੈ ਬਹੁਤ ਜ਼ਿਆਦਾ, ਤੇ 7, 7:30 ਧੁੱਪ ਸਾਡੇ ਘਰ ਆ ਜਾਂਦੀ ਹੈ। ਇਸ ਤਰ੍ਹਾਂ ਕਰਕੇ ਅਸੀਂ ਫਿਰ ਰੋਟੀ ਫਿਰ ਨਾ ਦੋ ਤੇ ਸੂਰਜ ਚੜ੍ਹਦਾ ਸਵੇਰੇ ਸਵੇਰੇ ਦਾ ਦਿਨ ਚੜ੍ਹਦਿਆਂ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ। ਇੱਥੇ ਹੁਣ ਫੇਰਾਂਗੇ ਝਾੜੂ। ਤੇ ਅੰਦਰ ਦਾ ਸਾਰਾ ਕੰਮ ਪਿਆ, ਫਿਰ ਹੁਣ ਬਾਹਰ ਦਾ ਸਾਰਾ ਕਰਕੇ ਵਿਹਲਿਆਂ ਕਰਕੇ ਬਾਅਦ ਚੋਂ ਅੰਦਰ ਦਾ ਕਰਾਂਗੇ।
ਇੱਥੇ ਮੈਂ ਝਾੜੂ ਲਾ ਕੇ ਸਾਰਾ ਕੂੜਾ ਚੁੱਕ ਲਿਆ ਤੇ ਹੁਣ ਦੱਸਦੇ ਹਾਂ ਜੋ ਸਾਡਾ ਮੀਸ਼ੋ ਤੋਂ ਆਇਆ ਹੈ ਆਰਡਰ, ਉਹ ਤੁਹਾਨੂੰ ਦਿਖਾਉਂਦੇ ਹਾਂ। ਸਾਰਾ ਵਿਹੜੇ ਵੂੜੇ ਐਨ ਇੱਕਦਮ ਸਾਫ਼ ਹੋ ਚੁੱਕੇ ਨੇ, ਮੱਝਾਂ ਵੀ ਚੋਈਆਂ ਜਾ ਚੁੱਕੀਆਂ ਨੇ। ਇੱਧਰ ਦੇਖ ਲਓ। ਹੁਣ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਸਾਡੇ ਮੀਸ਼ੋ ਤੋਂ ਆਏ ਨੇ ਮੀਸ਼ੋ ਤੋਂ, ਸੌਰੀ, Flipkart ਤੋਂ ਆਇਆ ਇੱਕ ਆਰਡਰ। ਇਹ ਲੱਗੇ ਖੋਲ੍ਹਣ।
ਹੌਲੀ ਹੌਲੀ।
ਇਹ ਆਂਦਾ ਤੇ ਮੈਂ ਵੇਖਿਆ ਡੱਬੇ ਮਾਰਦੇ ਆ ਭੁਆ ਭੁਆ ਕੇ, ਤੇ ਮੈਂ ਜਾਣ ਕੇ ਸੁੱਟੀ ਆ ਪੈਕ ਹੁੰਦੀ ਆ।
ਇਹ ਧਿਆਨ ਨਾਲ ਖੋਲ, ਹੀ ਨਹੀਂ ਫਾਸਟ ਕਾਹਦੀ ਗੱਲ, ਕੋਈ ਕਰਦ ਚੀਜ਼ ਲਿਆਇਆ ਕਰ ਖੋਲਣ।
ਮੈਂ ਵੇਖੀ ਉਦਣ ਡੱਬੇ ਸੁੱਟਦੇ ਏਦਾਂ ਹੀ ਚੋਰ ਨਾਲ ਚੁੱਕ ਚੁੱਕ ਮਾਰਦੇ ਆ।
ਤੇ ਦਾਦੀ ਨੇ ਪੋਲੀ ਜੀ ਹੈਗੀ ਬੜੀ, ਤੂੰ ਵਰਤੇ ਸੁੱਟੀ।
ਆ ਨੌਸ਼ਹਿਰੇ ਨੌਸ਼ਹਿਰੇ ਮੈਂ ਵੇਖਿਆ ਚੋਲੇ ਤੇ ਭਾਵੇਂ ਵਿੱਚ ਕੀ ਆ ਆਪਣਾ।
ਉਹਨੂੰ ਖੋਲਣ ਦੇ, ਫੜ ਤੁਸੀਂ ਖੋਲੋ।
ਭਾਵੇਂ ਆਈਫੋਨ ਹੀ ਹੋਵੇ, ਭਾਵੇਂ ਅਗਲੇ ਦਾ ਆਈਫੋਨ ਹੀ ਹੋਵੇ ਵਿੱਚ।
ਇਹਨੂੰ ਬਹੁਤ ਕਿਤੇ ਜਾਚ। ਪੈਰਾ ਪਰੇ ਕਰੋ, ਪਰਲੇ ਪਾਸੇ ਹੋ ਕੇ ਥੋੜਾ।
ਦਿਖਾਓ ਮੋਜੇ ਜੀ।
ਖਲੋ ਜਾ ਅੰਸ਼। ਇੱਧਰ ਦਿਖਾਓ ਤੁਸੀਂ ਕੀ ਹੈ।
ਆ ਪੈਕ ਜੇ ਫੁੱਲ। ਹੁਣ ਆਪਾਂ ਇਹਨੂੰ ਪਰੇ ਹਟ ਜਾ ਯਾਰ, ਅੱਗੇ ਅੱਗੇ ਪੈ ਗਿਆ।
ਹੱਥ ਨਾ ਨਾ ਪਾਓ ਪੁੱਤ।
ਖੋਲ ਕੇ ਆਨ ਕਰਕੇ ਫੇਰ ਹੱਥ ਪਾਈ।
ਇਹਨਾਂ ਦਾ ਮੇਲਾ ਘਰੇ ਬਣਾ, ਮੇਲਾ ਵੇਖਣਾ ਵੀ ਪਾਏ ਆਰਡਰ ਇੱਧਰ ਕਰਦੇ। ਨਹੀਂ, ਕੋਈ ਨੀ, ਚੀਜ਼ ਬਣ ਗਈ, ਵਧੀਆ ਹੈ।
ਫਿਰ ਇੱਕ ਹੋਰ ਕਰਨੀ ਹੈ ਇਹਦੀ ਕਹਿੰਦੀ ਆ।
ਇੱਕ ਨਹੀਂ, ਪੁੱਛ ਲਾਂਗੇ ਨਾ ਆਪਾਂ, ਪੁੱਛ ਕੇ ਕਰਾਂਗੇ।
ਅੱਛਾ।
ਵਾਹ।
ਇਨ ਬਿਲਡ ਕੁਆਲਿਟੀ।
ਉਹ ਸਕ੍ਰੈਚ ਹੀ ਉੱਤੇ।
ਨਹੀਂ, ਇਹਦੇ ਉੱਤੇ ਲੈਮੀਨੇਸ਼ਨ ਹੋਇਆ।
ਅੱਛਾ, ਲੈਮੀਨੇਸ਼ਨ ਹੋਇਆ ਵਾ। ਖਾਈ ਖਾਈ ਪਾਪਾ।
ਸਟੈਪ ਦਿਖਾ ਅੰਸ਼। ਟੈਪ ਲੀਡ।
ਉਹ ਦੂਜਾ ਚਾਰਜ ਵਾਇਰਲੈਸ।
ਅੱਛਾ,
ਕਿੱਧਰੋਂ ਆਉਂਦਾ?
ਤੇ ਪ੍ਰਾਈਸ ਦੱਸਿਆ ਨਹੀਂ ਕਿੰਨੇ ਦੀ ਜੇ।
ਹਲੇ ਨਹੀਂ ਚੱਲੀ, ਚਾਰਜ ਲਾਉਣ ਤੋਂ ਬਾਅਦ ਕੋਲ ਟਾਈਮ।
ਆ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਇੰਸਟਾਲ ਕਰਕੇ। ਪ੍ਰਾਈਸ ਕੀ ਇਹਦਾ ਇਹ ਦੱਸ ਰਹੇ ਆ। Flipkart ਤੋਂ ਕੀਤੀ ਦੋ ਸਾਡੇ ਆ ਗਏ ਕੱਲ੍ਹ ਦੇ parcel.
ਨਾ ਹਟ ਗਿਆ।
ਇਹ ਆਈ ਹੈ 615 ਦੀ।
8:06 ਕਰੀ ਫਿਰਦੀ ਹੈ।
615 ਦੀ ਆਈ ਹੈ Flipkart ਤੋਂ। ਇੰਸਟਾਲ ਕਰਕੇ ਦਿਖਾਉਂਦੇ ਆ। ਚਾਰਜ ਲਾਤਾ ਹੈ।
ਚਾਰਜ ਦੂਜਾ ਵਾ।
ਵਾਇਰਲੈਸ ਚਾਰਜਰ ਜੀ ਇੰਸਟਾਲ ਕਰਕੇ ਤੁਹਾਨੂੰ ਦਿਖਾਣੇ ਨਾਲ।
ਵਾਇਰਲੈਸ।
ਚੱਲ ਗਈ ਜੀ ਸਾਡੀ ਗਾਇਸ ਘੜੀ ਟੱਚ ਵਾਲੀ। ਅੰਸ਼ ਨੂੰ ਗਿਫਟ ਕੀਤਾ ਹੈ। ਇਹ ਜੈਂਟਸ ਹੈ ਕਿ ਲੇਡੀਜ਼ ਹੈ?
ਦੋਵੇਂ।
ਹਾਂ,
ਇੱਕ ਲਿਆ, ਮੈਂ ਚਲਾ ਗਿਆ ਇੱਧਰ ਨਹੀਂ ਮਾੜਾ।
ਇੱਕ ਮਿੰਟ।
ਰੋਜ਼ਾ ਬੈਟਰੀ ਜਾਰੀ ਲੋ, ਬੰਦ ਹੋ ਗਈ ਬਸ।
ਦੇਖਦੇ ਕਿੰਨਾ ਕੁ ਚਿਰ ਇਹਦਾ ਰਿਵਿਊ ਸਾਰਾ ਤੁਹਾਨੂੰ ਦਵਾਂਗੇ। ਹਜੇ ਕੋਈ ਸਾਨੂੰ ਨਹੀਂ ਸਮਝ ਆਉਣ ਡਈ।
ਬੈਟਰੀ ਬੈਟਰੀ ਹੈ।
ਇਹ ਲੈਵਲ ਚ ਆ।
ਲੈਵਲ 'ਚ ਮਿਸਤਰੀ ਵਿਚਾਰੇ।
ਇੱਕੋ ਜਿਹਾ ਲਾ ਦਾਂਗੇ ਨਾ ਇਸ ਤਰ੍ਹਾਂ ਡੱਬੀ ਤੇ।
ਹਾਂ।
ਇਹ ਡੱਬੀ ਡੱਬੀ ਤੇ ਫਿੱਟ ਆਊਗਾ ਭਲਾ, ਪਹਿਲਾਂ ਵੇਖ ਲਈਏ ਨਾ। ਇਸ ਤਰ੍ਹਾਂ ਲਾ ਕੇ ਆਪਾਂ ਨੇ ਟੇਪ ਲਾ ਕੇ ਤੇ ਚਪਕਾ ਦੇਣਾ। ਇਸ ਤਰ੍ਹਾਂ ਫਰਕ ਨਹੀਂ।
ਇੱਧਰਲੇ ਪਾਸੇ ਲਾਈ ਹੋਣੇ, ਤੁਸੀਂ ਦੇਖੋ ਨਾ।
ਮੈਂ ਇੱਧਰ ਲਾਇਆ ਕਿ ਇੱਧਰ ਲਾਉਣਾ ਹੈ?
ਇੱਧਰ ਲਾ ਦਈਏ, ਇੱਕ ਇੱਥੇ ਲਾਈਏ ਜਿਹੜੇ ਨਹਾਉਣ ਲੱਗਿਆ ਵੀ ਸਿਰ 'ਚ।
ਹੈਂ,
ਹਾਂ, ਇੱਥੇ ਠੀਕ ਹੈ, ਮੈਂ ਨਹੀਂ।
ਇੱਥੇ ਸਹੀ ਹੈ, ਨਾਲ ਹੀ ਭਾਵੇਂ ਜੋੜ ਕੇ ਲਾ ਦਈਏ।
ਹਾਂ, ਨਹੀਂ ਸਭ ਦਾ ਇੱਥੇ ਸਰਫ ਸੁਰਫ ਰੱਖਣੀ, ਸ਼ੈਂਪੂ ਰੱਖਣੇ ਆ ਤੇ ਇੰਨੀ ਸਪੇਸ ਹੋਣੀ ਚਾਹੀਦੀ ਨਾ।
ਹਾਂ, ਠੀਕ ਆ, ਉੱਚਾ ਹੀ ਇੱਥੇ ਚਾਹੀਦਾ ਵਾ।
ਹਾਂ, ਇੰਨਾ ਇੱਕ ਲਾ ਦੇਣੇ ਆ ਇੱਧਰ
ਹਾਂ, ਦੋਵੇਂ ਮੈਂ ਨਾ ਐਰੋ ਕੋ ਬਣਾ ਕੇ ਲਾ ਦਈਏ ਅਗਲੇ।
ਤੇ ਇੱਧਰ ਨਾ।
ਹਾਂ, ਮੈਂ ਵੇਖੇ ਰੱਖ ਕੇ ਦੇਖੋ।
ਨੁੱਕਰ ਵਾਲਾ ਉਹ ਲਿਆਂਦਾ ਨਹੀਂ ਨਾ, ਉਹ ਕਲੀਨ ਕਰਨਾ ਬੜਾ ਔਖਾ ਏ, ਜਿਹੜਾ ਐਨ ਕੋਰਨਰ ਅੱਗੇ ਸਾਡੇ ਲੱਗਾ ਬਾਹਰਲੇ ਬਾਥਰੂਮ 'ਚ।
ਕਿਹੜਾ? ਆਹੋ, ਇਹ ਹੁਣ ਆਪਾਂ ਇਹ ਲੋਕ ਲਾਇਆ, ਇਸ ਤਰ੍ਹਾਂ ਲਾਈਏ,
ਹਾਂ, ਕਿ ਅਪ ਐਂਡ ਡਾਊਨ ਲਾਈਏ,
ਇੱਕ ਇੱਥੇ ਲਾਈਏ, ਇੱਕ ਇੱਥੇ,
ਕਿਉਂਕਿ ਜੇ ਆਪਾਂ ਅਪ ਐਂਡ ਡਾਊਨ ਲਾਈਏ ਨਾ,
ਇਸ ਤਰ੍ਹਾਂ ਲਾਉਣੇ ਆ। ਤੇ ਨਹੀਂ, ਆਹ ਨਹੀਂ ਸਹੀ, ਉਤਲੇ ਦਾ ਚੋਚ ਵਿੱਚ।
ਕਿਉਂਕਿ ਕੇਵਲ ਲਿਫਾਫਾ ਚੀਜ਼ ਡਿੱਗਦੀ ਹੈ ਪਾਣੀ ਤੇ ਅਗਲਾ ਨੀਚੇ ਵਾਲਾ ਗੰਦਾ ਹੁੰਦਾ।
ਨਹੀਂ ਨਹੀਂ, ਆਹ ਇਸ ਤਰ੍ਹਾਂ ਮੇਰਾ ਤਾਂ ਇਹ ਵਿੱਚ ਹੱਥ ਪੈ ਜਾਇਆ ਕਰੂਗਾ।
ਇਸ ਤਰ੍ਹਾਂ ਲਾਈਏ। ਹਾਂ, ਇਸ ਤਰ੍ਹਾਂ ਲਾਈਏ, ਵੈਰੀ ਗੁੱਡ।
ਉਹ ਤਰ੍ਹਾਂ ਐਵੇਂ ਲਾ ਸਕਦੇ ਆ, ਐ ਜ਼ਿਆਦਾ ਨਹੀਂ ਵਧੀਆ ਲੱਗਦੇ ਪਹਿਲੇ ਸਾਈਡ।
ਹਾਂ, ਠੀਕ, ਇਹ ਵੀ ਵਧੀਆ, ਸਪੇਸ ਵੀ ਘੱਟ। ਹਾਂ, ਘੇਰਨਗੇ।
ਹਾਂ,
ਠੀਕ ਹੈ, ਚਲੋ ਲਾਉਂਦੇ ਆ ਫਿਰ।
ਹੋਰ ਕਣਕ ਤੁਹਾਡੀ ਗੁਰਪ੍ਰੀਤ ਸੱਚੀ ਧੁੱਪ ਲਵਾ ਲੈਂਦੇ ਗਿੱਲੀਆਂ ਬੋਰੀਆਂ ਨੂੰ। ਇਹ ਨਾ
ਤੇ ਜਾਂ ਕੁੰਜੀ ਲੱਭਣਾ।
ਲੱਭੀ ਹੈ ਤੇ।
ਐਵੇਂ ਡੈਡੀ ਅਕਲ ਹੀ ਨਹੀਂ।
ਆ ਵੇਖੀ, ਇੱਕ ਛੱਡ ਕੇ ਲਾਉਣਾ ਪੈਣਾ ਕਿਉਂਕਿ ਉਹਦੇ ਉੱਤੇ ਨਹੀਂ ਆਉਂਦੀ ਪੂਰੀ ਡੱਬੀ ਤੇ। ਡੱਬੀ ਤੇ ਇੱਥੇ ਵੀ ਨਹੀਂ ਆ।
ਕੀ ਮਤਲਬ?
ਇਹੋ ਪੂਰੀ ਪਲੇਨ ਟਾਇਲ ਤੇ ਨਹੀਂ ਲੱਗਣੀ ਤੇ ਵਿੱਚ ਸਪੇਸ ਨਹੀਂ ਨਾ ਚਾਹੀਦੀ।
ਮੈਨੂੰ ਸਮਝ ਨਹੀਂ। ਇਹਨੂੰ ਪਹਿਲਾਂ ਸਾਫ਼ ਕਰਕੇ ਇੰਸਟਾਲ ਕਰਦੇ ਚੰਗੀ ਤਰ੍ਹਾਂ, ਫਿਰ ਘੜੀ ਨੂੰ।
ਭਾਵੇਂ ਆਹ ਖੁਰਕ ਲਾ ਜਾਣਾ ਇੱਥੇ।
ਸਾਬਣ ਵਾਲੇ ਤਾਂ ਬਹੁਤੇ ਵਧੀਆ। ਕੀ ਹੁੰਦਾ 100 ਰੁਪਏ ਦਾ, ਮੈਂ ਤਾਂ ਕਹਿੰਦੀ 20 20 ਦੇ ਲੈਣ ਜਾਈਏ ਤੇ ਆਹੋ ਮਿਲਦੀਆਂ, ਤੇ ਆਹ ਕੁਆਲਿਟੀ ਪਲਾਸਟਿਕ ਦੀ ਇੰਨੀ ਵਧੀਆ ਨਾ।
ਵੀਹਾਂ ਦੇ ਕਈ ਵੀ ਦਿੰਦੇ ਜੀ।
20 ਤੇ ਹੁੰਦੇ ਛੇ ਕਰਨੇ ਵੱਖਰੇ
ਉਹ ਕੰਮ ਨਹੀਂ ਨਾ ਸਹੀ।
ਤੇ ਤੇ ਸਾਡੇ ਕੋਲ ਨਾ 5 ਸਾਲ ਹੋ ਗਏ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਵੱਡੇ ਕਾ।
ਇਹ ਜਦੋਂ ਮਰਜ਼ੀ ਕੌਲੀ ਕੱਢੋ ਤੇ ਧੋ ਲਓ।
ਹਾਂ, ਵਾਕਈ ਗੱਲ ਸਹੀ। ਲਾ ਕੇ ਦਿਖਾਉਂਦੇ ਆ ਉਹਨਾਂ ਨੂੰ।
ਹੂੰ,
ਆਪਾਂ ਕਿਹਾ ਜਿਹੜੀਆਂ ਵਾਈਟ ਵਾਲੀਆਂ ਨਾ, ਜਿਸ ਤਰ੍ਹਾਂ ਸੈਕਿੰਡ ਲਾਈਨ ਇੱਕ ਨੂੰ ਛੱਡ ਕੇ ਸਾਰੀਆਂ ਵਾਈਟ ਲਾ ਦਿਓ।
ਆ ਲਾਤੀ ਟੇਪ। ਹੂੰ,
ਉਹਨਾਂ ਨੇ ਨਾ ਆਪਦਾ ਹੀ ਕਰਦਾ ਅੱਧੀ ਜਾ ਕੇ ਉਹਨਾਂ ਨੂੰ ਆਪਾਂ ਦੱਸੀ ਸੀ।
ਸਮੈਲ ਹੀ ਬੜੀ ਗੰਦੀ ਜਿਹੀ ਆਈ ਵਿੱਚ।
ਇਹਦੇ ਚ ਲਾ ਦੋ, ਲਾ ਦੋ ਜਲਦੀ। ਫਿਰ ਉਹਨਾਂ ਨੇ ਅੱਧੀ ਜ਼ਿਆਦਾ ਟੈਲਾਂ ਲਾਉਂਦੀ ਆਪਾਂ ਦੱਸੀ ਸੀ।
ਆਹੋ,
ਆਪਣੇ ਪੰਜਾਬੀ ਭਰਾ ਸੀ ਤੇ ਵਿਚਾਰਿਆਂ ਨੂੰ ਚੰਗੇ ਹੀ ਭਈਆਂ ਨੇ, ਸਾਡੀਆਂ ਇੰਨੀਆਂ ਗੱਲਾਂ ਨਹੀਂ ਸੁਣੀਆਂ ਸੀ।
ਪਾਪਾ ਪਤਾ ਨੀ ਕਿੰਨੀਆਂ ਕੁ ਪਟਾਈਆਂ ਉਹਨਾਂ ਕੋਲ।
ਆਹਾਂ, ਚਲ ਵਧੀਆ ਲਾਈਆਂ ਨੇ ਸਾਰੀਆਂ ਵੀ ਕਹੀਏ। ਆਹੋ ਹੀ ਜਿਹੜੇ ਬਾਥਰੂਮ 'ਚ ਜ਼ਿਆਦਾ ਪਾ ਕੇ, ਕੋਈ ਨਹੀਂ ਆਪਾਂ ਬਦਲਾ ਦੇਣੇ ਆ ਕਿਤੇ ਆਪਾਂ ਬਾਥਰੂਮ ਜਦੋਂ ਐਨ ਵਧੀਆ ਕਰਾਇਆ।
ਦੂਜਾ ਮਿੰਤੀ ਮਾਰਨੀ ਪੈਣੀ ਨਾ।
ਇੱਕ ਲੱਗ ਗਈ ਜੇ, ਵਧੀਆ ਮਜ਼ਬੂਤ ਹੁੰਦੀ ਹੈ ਇਹ।
ਉਹ ਕੁੰਡੀ ਜੀ ਚੜਾ ਦੋ ਨਾ, ਅੜਨ ਨਹੀਂ ਡਿਆ ਨਾ। ਗਲਤ ਹੈ ਦੇ ਕਿੱਥੇ ਜੇ ਭਲਾ ਆਹ। ਜੱਟਾ ਹੁਣ ਪਤਾ ਨਹੀਂ ਜਾਣੀ ਬਣ ਗਿਆ ਵਾ ਲੱਗ ਪੈਨੇ।
ਹੁਣ ਮੈਨੂੰ ਸਮਝ ਲੱਗ ਗਈ ਹੈ।
ਆ ਜੀ।
ਵੀ ਅੰਦਰ।
ਇਹ ਤੇ ਪੇਜ ਬੜੀ ਛੇਤੀ ਪਾਏ ਜੇ, ਵਿਖਾਇਓ। ਲਾ ਕੇ ਜੇ ਇਹਨੇ ਸਾਫ਼ ਕਰਨਾ ਹੋਣ ਕਿੰਨੀ ਵਧੀਆ।
ਲੈ ਕੇ ਲਾਉਣਾ ਤੇ।
ਆ ਤੇ ਚੰਗਾ, ਉਹ ਤੇ ਲੱਥਦਾ ਨੀ ਕੋਰ ਨਾਲ ਤੇ ਕਿਤੇ। ਬਹੁਤ ਸੋਹਣਾ ਜੀ।
ਇਹਦਾ ਕਰਕੇ ਘੱਟੋ ਘੱਟ 2-3 ਕਿਲੋ ਭਾਰ ਤੇ ਚਲਾ ਕੇ ਨਹੀਂ।
ਆ ਗਿਆ ਵੈਰੀ ਹਲੋ।
ਇੰਨਾ ਕੋਈ ਕੁਛ ਰੱਖਣਾ ਬਸ।
ਸੈਨੀਟਾਈਜ਼ਰ। ਹਾਂ, ਦੋਵਾਂ ਦਾ ਇੰਨਾ ਕਿ ਹੋਰ ਆਪਾਂ ਕਿਤੇ ਨੀਲ ਨੀਲ ਰੱਖਣਾ ਹੈ ਤੇ ਠੀਕ ਹੈ।
ਬਸ ਠੀਕ ਆ। ਠੀਕ ਆ, ਇਹ ਜਿੰਨਾ ਕੁ ਚਾਹੀਦਾ ਉਨਾ ਕੁ ਸਹੀ ਆ।
ਸ਼ੈਂਪੂ ਸ਼ੈਂਪੂ ਨਿੱਕੇ ਫੇਸ ਵਾਸ਼ ਵਗੈਰਾ ਰੱਖਣੇ।
ਬਸ। ਹਾਂ, ਇਹ ਨਹੀਂ ਚੁੱਕ ਕੇ ਨਹੀਂ ਮਾਰਨ ਵਾਲੀ।
ਤੇ ਜਾਂ ਨਹੀਂ ਨਹੀਂ, ਗੱਲ ਭੇਜ।
ਨਹੀਂ ਨਹੀਂ, ਕੋਈ ਗੱਲ। ਤੂੰ ਤਾਂ ਟੇਪ ਹੀ ਪੁੱਟ ਕੇ ਵੇਖਣ ਡਈ ਤੇ ਜ਼ੋਰ ਨਾਲ ਤੇ।
ਠੀਕ ਹੈ।
ਹਾਂ, ਬਸ ਠੀਕ ਆ, ਛੱਡ ਦੇ ਫਿਰ, ਲਾ ਲਈ।
ਦੇਖਿਓ, ਇੱਥੇ ਲਾ। ਲਾਈਟ ਵੇਟ ਹੈ ਫਿਰ ਘੜੀ।
ਤੇ ਲਾਈਟ ਵੇਟ ਹੀ ਹੋਣੀ, ਹੋਰ ਕਿਤੇ ਤੈਨੂੰ ਕਿਤੇ ਆਈਫੋਨ ਆ।
ਪਿੱਛੋਂ ਨਹੀਂ ਕਵਰ ਕਿ ਇਸ ਤਰ੍ਹਾਂ ਹੀ ਹੁੰਦੀ ਪਿੱਛੋਂ ਗੁੱਟ ਨਾਲ?
ਇਹ ਇਸ ਤਰ੍ਹਾਂ ਹੀ ਹੋਣੀ ਆ, ਚਾਰਜਰ ਲੱਗਦਾ।
ਹਮ।